ਦੋਸਤੋ, ਗੱਲਬਾਤ ਕਰਾਂਗੇ, ਬਠਿੰਡਾ ਦੇ ਵਿੱਚ ਇੱਕ ਧਰਨਾ ਲਗਾਇਆ ਹੋਇਆ ਸੀ, ਮਾਤਾ ਨੂੰ ਪੁੱਛਦੇ ਆ। ਮਾਤਾ, ਕੀ ਲੋੜ ਪੈ ਗਈ ਧਰਨਾ ਲਾਉਣ ਦੀ ਜੀ?
ਬਈ ਸਾਡਾ ਨਰੇਗਾ ਦਾ ਕੰਮ ਜਮਾਂ ਹੀ ਬੰਦ ਕਰਤਾ ਸੀ, ਖਾਵਾਂਗੇ ਕਿੱਥੋਂ?
ਨਰੇਗਾ ਦਾ ਕੰਮ ਹੁਣ ਧਰਨਾ ਲਾ ਕੇ ਚਲਾਉਣਾ ਪੈਣਾਗਾ ਜੀ?
ਹਾਂਜੀ, ਤਿੰਨ ਚਾਰ ਧਰਨੇ ਲਾਉਣੇ ਪੈਣਗੇ।
ਅੱਛਾ, ਗੱਲਬਾਤ ਕਰਦੇ ਆ, ਮਾਤਾ ਹੋਰ ਵੀ ਆ। ਮਾਤਾ, ਕੀ ਲੋੜ ਪੈ ਗਈ ਧਰਨਾ ਲਾਉਣ ਦੀ ਜੀ?
ਅਸੀਂ ਨਰੇਗਾ ਦਾ ਕੰਮ ਲੈਣਾ ਹੈ।
ਨਰੇਗਾ ਦਾ ਕੰਮ ਲੈਣ ਆਏ ਸੀ?
ਹਾਂ।
ਕੀ ਗੱਲ, ਚੱਲਦਾ ਨਹੀਂ?
ਚੱਲਦਾ ਨਹੀਂ, ਬੰਦ ਕਰਿਆ ਪਿਆ ਤੇ ਅਸੀਂ ਕਿੱਥੋਂ ਖਾਗੇ?
ਹੂੰ ਹੂੰ
ਹੈਂ, ਜੋ ਦਵਾਈਆਂ ਸਾਡੀਆਂ ਚੱਲਦੀਆਂ ਉਹ ਬੰਦ ਕਰ ਦਿੱਤੀਆਂ, ਜੇ ਪੈਸਾ ਉਹ ਫੇਰ ਹੀ ਲਵਾਂਗੇ।
ਹੂੰ
ਹੈਂ, ਰੋਟੀਆਂ ਸਾਡੀਆਂ ਬੰਦ ਕਰਤੀਆਂ, ਕਣਕ ਸਾਡੀ ਬੰਦ ਕਰਤੀ, ਹਾਂ, ਦਾਲ ਪਾਣੀ ਸਾਡਾ ਬੰਦ ਕਰਤਾ, ਸਾਡਾ ਚਲਾਇਆ ਕੀ ਆ ਸਾਡਾ?
ਹੂੰ ਬੁਢਾਪਾ ਪੈਨਸ਼ਨ ਵਧੀ ਆ ਮਾਤਾ ਜੀ?
ਬੁਢਾਪਾ ਪੈਨਸ਼ਨ ਵੱਧੀ ਆ, ਦੋ ਮਹੀਨੇ ਹੋ ਗਏ ਬਾ ਮਿਲਦੀ ਨਹੀਂ।
ਪੰਦਰਾਂ ਸੌ ਵੀ ਨਹੀਂ ਮਿਲਿਆ।
ਹੂੰ
ਹਾਂ, ਦੋ ਦੋ ਮਹੀਨੇ ਚ ਪਾਉਂਦਾ ਹੀ ਨਹੀਂ ਪੈਨਸ਼ਨ।
ਹਾਂਜੀ।
ਇਹ ਤਾਂ ਜੀ ਵੋਟਾਂ ਦਾ ਮਸਲਾ, ਵੋਟਾਂ ਲੈ ਲੈਂਦੇ ਆ, ਛਿੱਤਰ ਲਾ ਦਿੰਦੇ ਆ।
ਹੂੰ ਹਾਂ
ਸਾਡੇ ਗਰੀਬ ਸਿਰ ਛਿੱਤਰ ਖਾਣ ਜੋਗ ਰੱਖੇ ਵੇ ਇਹਨਾਂ ਦੇ, ਛਿੱਤਰ ਹੀ ਮਰਵਾਈ ਜਾਂਦੇ ਆ।
ਹੂੰ
ਸਾਡਾ ਕੋਈ ਵੀ ਇਹੋ ਜਿਹਾ ਰੋਜ਼ਗਾਰ ਨਹੀਂ, ਬੱਚੇ ਪੜ੍ਹੇ ਲਿਖੇ ਘਰਾਂ 'ਚ ਪਏ ਆ।
ਹੂੰ
ਨਸ਼ਾ ਦਵਾ ਦਿਓ ਜਿੰਨਾ ਮਰਜ਼ੀ, ਚਿੱਟਾ ਦੇ ਦੇਣਗੇ, ਭਲਾ ਮੋੜ ਤੇ ਆ ਕੇ ਫੜ ਲਾ।
ਹੂੰ ਹੂੰ
ਤੇ ਭਗਵੰਤ ਮਾਨ ਨੂੰ ਇਹ ਨਹੀਂ ਦਿੰਦਾ ਵੀ ਗਰੀਬ ਕਿੱਥੇ ਫਿਰਦਾ।
ਹੂੰ
ਵੋਟਾਂ ਲੈਣ ਨੂੰ ਤਾਂ ਪਹੁੰਚ ਜਾਣਾ ਕੁੱਤਿਆਂ ਵਾਂਗੂ, ਵੀ ਹੁਣ ਤਾਂ ਦੇਖ ਲਾ ਕੇ ਵੀ ਤੇਰੇ ਵੋਟਾਂ ਪਾ ਕੇ ਸਾਨੂੰ ਮਿਲਿਆ ਵੀ ਕੀ ਆ, ਦਿੱਤਾ ਵੀ ਕੀ ਆ।
ਹੂੰ ਹੂੰ ਹੂੰ
ਉਹਦੇ ਉਹਦੇ ਤਾਂ ਘਰਾਂ ਦੇ ਵਿੱਚ ਟੋਲੀਆਂ ਬੰਨ ਕੇ ਆ ਜਾਂਦੇ ਆ ਕੁੱਤਿਆਂ ਵਾਂਗੂ।
ਅੱਜ ਤਾਂ ਜ਼ਿਆਦਾ ਆਪਦਾ ਦਾ ਘਰ ਦਾ ਘਰ ਬਣਾ ਲਿਆ, ਕਿਸੇ ਗਰੀਬਾਂ ਦੇ ਮਾਵਾਂ ਦੇ ਪੁੱਤ ਬਚਾ ਕੇ ਦਿਖਾ ਦੇ, ਰੋਜ਼ਗਾਰ ਤਾਂ ਸਾਨੂੰ ਕਿਸੇ ਨੂੰ ਲਾ ਦੇ।
ਹੂੰ
ਜਿਹੜਾ ਰੋਜੀ ਰੋਟੀ ਸਾਤੋਂ ਉਹ ਵੀ ਖੋਈ ਜਾਂਦਾ।
ਲਾ ਦੇ।
ਨਰੇਗਾ ਦਾ ਅੱਜ ਕੰਮ ਆ ਬੈਠੇ ਆਂਗੇ, ਤਿੰਨ ਮਹੀਨੇ ਹੋ ਗਏ ਘਰੇ ਬੈਠੇ, ਇਹੀ ਕਮਾਉਣਾ ਇਹੀ ਖਾਣਾਗਾ, ਡੱਕਾ ਨਹੀਂ ਦਿੱਤਾ।
ਕਾਲੀ ਕਾਲੀ ਪਾਰਟੀ ਸੀ, ਗੱਟੇ ਆਉਂਦੇ ਸੀ,
ਸਿਰਫ ਇਹ ਤੇ ਇਹੀ ਜਾਣਦਾ ਕਿ ਵੀ ਵੋਟਾਂ ਲੈ ਕੇ ਅੰਦਰ ਵੜ ਜਾਓ ਭਰਾਵਾ, ਸਾਡੇ ਅੱਗੇ ਛਿੱਤਰੀ ਖਾਣ ਵਾਲੇ ਆ, ਖਾਈ ਜਾਂਦੇ ਆ।
ਹੂੰ
ਅੱਜ
ਖਾਈ ਜਾਂਦੇ ਆ।
ਹੁਣ ਫੇਰ ਵੋਟਾਂ ਪਾਤੀਆਂ ਤੁਸੀਂ ਉਹਨਾਂ ਦੇ ਬਲਾਕ ਸੰਮਤੀ ਦੇ ਵਿੱਚ ਮੈਂਬਰ ਜਿਤਾਤੇ, ਨਾਲੇ ਜ਼ਿਲ੍ਹਾ ਪ੍ਰੀਸ਼ਦ।
ਇਹੀ ਗੱਲ ਤਾਂ ਵੀਰੇ ਹੈਗੀ ਆ ਪੁੱਤ, ਵੋਟਾਂ ਲਈ ਜਾਂਦੇ, ਇਹੀ ਕੰਮ ਕਰਾਈ ਜਾਂਦੇ ਸਾਡੇ ਵਰਗੇ ਵੋਟਾਂ ਪਾਉਂਦੇ ਅੰਨੇ ਕੂਏ ਚੱਕ ਪੰਨੇ ਮੂੰਹ। ਅੱਜ ਕਹੇ ਤਾਂ ਮੂਹਰੇ ਲਾ ਲਏ, ਅੱਜ ਲੱਗ ਰਹੇ, ਸਵੇਰੇ ਕਹਿੰਦੇ ਸਵੇਰੇ ਉੱਠ ਕੇ ਲੱਗ ਜਾਂਦੇ ਆ, ਮਿਲਦਾ ਕੁਛ ਨਹੀਂ ਕਿਸੇ ਨੂੰ ਕੁਛ। ਤੇ ਇੱਥੇ ਤਾਂ ਹੁਣ ਤਾਂ ਸਾਡੇ ਛਿੱਤਰਾਂ ਬਹੁਤ ਤਿਆਰ ਹੋ ਜਾਣ ਛਿੱਤਰ ਖਾਣ ਨੂੰ।
ਹੂੰ
ਹੁਣ ਪਬਲਿਕ ਉਹ ਨਹੀਂ ਰਹਿੰਦੀ ਜਿਹੜੇ ਉਹਨਾਂ ਨੇ ਬਣਾਏ ਸੀ।
ਹੁਣ ਤਾਂ ਮੋਦੀ ਵੀ ਬੰਦ ਕਰ ਰਿਹਾ, ਨਾਲ ਮੋਦੀ ਵੀ ਕਹਿ ਰਿਹਾ ਕਿ ਨਰੇਗਾ ਦਾ ਕੰਮ ਬੰਦ ਕਰੋ।
ਉਹ ਵੀ ਸਾਰਾ ਕੁਝ ਸਾਰਾ ਕੁਝ ਹੀ ਇਹੀ ਕੰਮ ਹੋਊ ਪੁੱਤ, ਜਿਹੜਾ ਨਰੇਗਾ ਵਾਲਾ ਕੰਮ ਬੰਦ ਕਰੂਗਾ ਤਾਂ ਛਿੱਤਰ ਮੋਦੀ ਵੀ ਨਾਲ ਖਾਊਗਾ।
ਹੂੰ
ਹੁਣ ਅਸੀਂ ਤਾਂ ਜਿਹੜਾ ਭੁੱਖੇ ਪੈਣਾ ਪੈਂਦਾ ਸਾਰਾ ਅੱਜ ਉਹ ਵੀ ਨਹੀਂਗਾ।
ਹੋ ਗਏ ਇਕੱਠੇ ਲੋਕ।
ਹਾਂਜੀ, ਇਕੱਠੇ ਆ ਹੁਣ, ਤਵਾਕ ਆ, ਹੁਣ ਇੱਕ ਮੁੱਠੀ ਰਵਾਂਗੇ, ਏਕਤਾ ਰੱਖੋਗੇ, ਹੁਣ ਇਹੀ ਕੰਮ ਚੱਲੂਗਾ।
ਹੂੰ ਹੂੰ ਹੂੰ
ਅਸੀਂ ਤਾਂ ਜਿਹੜਾ ਭੁੰਜੇ ਪੈਣਾ ਹੀ ਪੈਣਾ, ਪਾਉਣਾ ਉਹਨਾਂ ਨੂੰ ਵੀ ਆ।
ਹੂੰ ਠੀਕ ਹੈ। ਕੀ ਲੱਗਦਾ ਭੈਣੇ, ਹੁਣ ਨਰੇਗਾ ਦਾ ਕੰਮ ਐ ਚੱਲਿਆ ਕਰੂਗਾ ਧਰਨੇ ਲਾ ਕੇ ਜੀ?
ਐਂ ਕਿਵੇਂ ਚੱਲੂਗਾ? ਜਿਵੇਂ ਅੱਗੇ ਚੱਲਦਾ ਸੀ ਉਵੇਂ ਹੀ ਚਲਾਵਾਂਗੇ ਅਸੀਂ ਤਾਂ।
ਹੁਣ ਫਿਰ ਧਰਨਾ ਲਾਇਆ,
ਹਾਂ, ਲਾਵਾਂਗੇ ਬਈ, ਹੁਣ ਵੀ ਡਟ ਕੇ ਖੜੇ ਨੇ, ਡਟ ਕੇ ਹੀ ਖੜਾਂਗੇ।
ਡਟ ਕੇ ਖੜੋਗੇ ਹੈ?
ਹਾਂ ਹਾਂ।
ਤੇ ਜਦੋਂ ਵੋਟਾਂ ਲੈਣ ਆਏ ਸੀ ਉਦੋਂ ਨਹੀਂ ਕਿਹਾ?
ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾਈ, ਨਾ ਨਾ ਅਕਾਲੀਆਂ ਨੂੰ ਪਾਈ, ਨਾ ਕਾਂਗਰਸ ਨੂੰ ਪਾਈ, ਨਾ ਝਾੜੂ ਵਾਲੇ ਨੂੰ ਪਾਈ।
ਤਾਂ ਹੀ ਤਾਂ ਧਰਨਾ ਲਾਉਣਾ ਪੈ ਗਿਆ, ਉਹ ਕਹਿੰਦੇ ਵੋਟਾਂ ਹੀ ਨਹੀਂ ਪਾਈਆਂ ਜਦੋਂ।
ਹਾਂ, ਤਾਂ ਅਸੀਂ ਕਿਉਂ ਪਾਵਾਂਗੇ ਜਦੋਂ ਸਾਡਾ ਹੱਕ ਹੀ ਖੋਹ ਲਿਆ ਉਹਨਾਂ ਨੇ?
ਹੂੰ ਤੇ ਤੁਸੀਂ ਉਹਨਾਂ ਨੂੰ ਵੋਟ ਹੀ ਨਹੀਂ ਪਾਈ, ਤੁਸੀਂ ਉਹਨਾਂ ਦਾ ਹੱਕ ਨਹੀਂ ਦਿੱਤਾ ਉਹਨਾਂ ਨੂੰ।
ਲੈ ਫਿਰ ਅਸੀਂ ਕਿਉਂ ਦੇਵਾਂਗੇ ਜਦੋਂ ਸਾਡਾ ਕੰਮ ਹੀ ਖੋਹ ਲਿਆ ਉਹਨਾਂ ਨੇ ਵੀਰੇ?
ਕੰਮ ਖੋਲਿਆ ਉਹਨਾਂ ਨੇ। ਹਾਂ ਭੈਣੇ, ਵੋਟ ਪਾਈ ਸੀ?
ਨਹੀਂ ਵੀਰੇ, ਪਾਈ ਨਹੀਂ ਗੀ, ਪਾਈ ਨਹੀਂ, ਮੈਂ ਜਾ ਕੇ ਮੁੜ ਆਈ ਉਹਦੇ ਵਿੱਚ।
ਪਾਈ ਨਹੀਂ? ਕਾਹ ਤੋਂ?
ਨਹੀਂ ਪਾਈ ਵੀਰੇ, ਸਾਡਾ ਕੰਮ ਹੀ ਬੰਦ ਹੋ ਗਿਆ ਸਾਡਾ, ਅਸੀਂ ਵੋਟ ਕਿਹਨੂੰ ਪਾਈਏ? ਅਸਾਂ ਤਾਂ ਕਾਰਡ ਬਣਿਆ ਸੀ, ਜੇ ਕਾਰਡ ਬਣਿਆ ਸੀ ਮੈਂ ਨਰੇਗਾ 'ਚ ਹਾਜ਼ਰੀ ਲਾਉਣੀ ਆ, ਤਿੰਨ ਸੌ ਸਾਨੂੰ ਕਹਿੰਦੇ ਤਿੰਨ ਸੌ ਪਚਾਸੀ ਰੁਪਏ ਦਿਹਾੜੀ ਮਿਲੂਗੀ। ਮੈਂ ਆਪਦਾ ਖਰਚਾ ਜਦੋਂ ਕੋਈ ਪੈਨ ਲੈਣਾ, ਕਾਪੀ ਲੈਣੀ, ਅਸੀਂ ਆਪਦੇ ਕੋਲੋਂ ਲਾਉਣੀ, ਉਹ ਤਾਂ ਸਾਨੂੰ ਸਰਕਾਰ ਦਿੰਦੀ ਨਹੀਂਗੀ। ਸਾਨੂੰ ਤਿੰਨ ਸੌ ਪਚਾਸੀ ਰੁਪਏ ਦਿਹਾੜੀ ਕਹਿ ਕੇ ਸਾਨੂੰ ਤਿੰਨ ਸੌ ਛਿਆਲੀ ਰੁਪਏ ਮਿਲਦੀ ਆ। ਅਸੀਂ ਖਰਚਾ ਵੀ ਜਦੋਂ ਕੰਮ ਕਢਾ ਕੇ ਲੈ ਕੇ ਆਉਣਾ, ਅਸੀਂ ਕੋਈ ਫਾਰਮ ਭਰਨਾ, ਉਹ ਵੀ ਅਸੀਂ ਆਸ ਕੋਲ। ਅੱਜ ਮੈਂ ਡੇਢ ਸੌ ਰੁਪਏ ਲੈ ਕੇ ਫਾਰਮ ਭਰਾ ਕੇ ਲੈ ਕੇ ਆਈ ਹਾਂ ਇੱਥੋਂ ਮਜ਼ਦੂਰਾਂ ਦਾ।
ਹੂੰ ਮੇਟ ਹੋ ਤੁਸੀਂ? ਮੇਟ ਹੋ ਤੁਸੀਂ?
ਹਾਂਜੀ ਵੀਰੇ, ਹਾਂਜੀ ਵੀਰੇ, ਸਾਨੂੰ ਹਾਜ਼ਰੀ ਲਾਉਣ 'ਚ ਵੀ ਦਿੱਕਤ ਆਉਂਦੀ ਹੈ।
ਕੀ ਕੀ ਪ੍ਰੋਬਲਮਾਂ ਆਉਂਦੀਆਂ ਮੇਟਾਂ ਨੂੰ ਜੀ?
ਜਦੋਂ ਅਸੀਂ ਹਾਜ਼ਰੀ ਲਾਉਂਦੇ ਨਾ, ਸਾਨੂੰ ਬਹੁਤ ਦਿੱਕਤ ਆਉਂਦੀ ਹੈ, ਫੋਟੋ ਨਹੀਂ ਹੁੰਦੀਗੀ। ਫਿਰ ਸਾਨੂੰ ਮੁਲਾਜ਼ਮ ਜਿਹੜੇ ਦਫ਼ਤਰ ਵਾਲੇ ਆ, ਸਾਨੂੰ ਉਹ ਘੂਰਦੇ ਆ, ਕਹਿੰਦੇ ਤੁਸੀਂ ਸ਼ਾਮ ਦੀ ਹਾਜ਼ਰੀ ਨਹੀਂ ਲਾਉਂਦੀ। ਅਸੀਂ ਸੱਤ ਵਜੇ ਤੱਕ ਬੈਠੇ ਰਹਿੰਦੇ ਉੱਥੇ, ਖੜੇ ਰਹਿੰਦੇ।
ਹੂੰ
ਲੋਕੇਸ਼ਨ ਸਾਡੀ ਕਿਤੋਂ ਹੋਰ ਦੀ ਹੁੰਦੀ ਤੇ ਹਾਜ਼ਰੀ ਕੰਮ ਸਾਡਾ ਕਿਤੇ ਹੋਰ ਚੱਲਦਾਗਾ।
ਹੂੰ
ਸਾਡਾ ਕੰਮ ਸਹੀ ਨਹੀਂ ਚੱਲਦਾ। ਸਾਨੂੰ ਅਸੀਂ ਕਹਿੰਦੇ ਵੀ ਸਾਡਾ ਪਹਿਲਾਂ ਵਾਂਗੂ ਕੰਮ ਚੱਲਣਾ ਚਾਹੀਦਾਗਾ। ਅਸੀਂ ਜੇ ਨਾ ਚੱਲਿਆ ਅਸੀਂ ਕੰਮ, ਅਸੀਂ ਐਂ ਧਰਨੇ ਲਾਵਾਂਗੇ।
ਅ, ਭੈਣੇ, ਪਿਛਲੀਆਂ ਸਰਕਾਰਾਂ ਵੇਲੇ ਕੰਮ ਸਹੀ ਮਿਲ ਜਾਂਦਾ ਸੀ, ਭਗਵੰਤ ਮਾਨ ਦੀ ਸਰਕਾਰ ਕਿਵੇਂ ਆ?
ਪਹਿਲਾਂ ਵੀਰੇ ਕੰਮ ਵਧੀਆ ਚੱਲਦਾ ਸੀ। ਮੈਨੂੰ ਮੇਰੇ ਮਾਤਾ ਦੱਸਦੀ ਹੈ ਵੀ ਬਹੁਤ ਵਧੀਆ ਕੰਮ ਚੱਲਦਾ ਸੀ। ਸਾਡੀ ਫੋਨ ਤੇ ਹਾਜ਼ਰੀ ਨਹੀਂ ਲੱਗਦੀ ਸੀ ਉਸ ਟਾਈਮ, ਸਾਡੀ ਮਸਟੋਲ ਤੇ ਹਾਜ਼ਰੀ ਲੱਗਦੀ ਸੀ। ਹੁਣ ਸਾਡੀ ਫੋਨ ਤੇ ਹਾਜ਼ਰੀ ਲੱਗਦੀ ਆ, ਸਾਡੀ ਫੋਟੋ ਨਹੀਂ ਆਉਂਦੀ ਉਹਦੇ ਵਿੱਚ। ਤਾਂ ਹੁਣ ਕੇ ਵਾਈ ਸੀ ਦਾ ਪੰਗਾ ਪਾਤਾ, ਕਹਿੰਦੇ ਕੇ ਵਾਈ ਸੀ ਕਰੋ।
ਹੂੰ ਹੂੰ
ਜਿਹੜੇ ਹੁਣ ਮੁਲਾਜ਼ਮ ਕਿਹੜੇ ਬਜ਼ੁਰਗ ਆ, ਉਹਨਾਂ ਦੀਆਂ ਉਹ ਲੰਚ ਪਾਇਆ, ਉਹਨਾਂ ਦੇ ਕੇ ਵਾਈ ਸੀ ਨਹੀਂ ਆਉਂਦੀਗੀ, ਤੇ ਉਹਨਾਂ ਨੂੰ ਕਹਿੰਦੇ ਵੀ ਇਹਨਾਂ ਨੂੰ ਲਾਉਣਾ ਨਹੀਂ ਕੰਮ ਤੇ, ਕੇ ਵਾਈ ਸੀ ਜੇ ਨਹੀਂ ਹੁੰਦੀ ਤਾਂ।
ਹੂੰ ਹੂੰ
ਉਹਨਾਂ ਨੂੰ ਅਸੀਂ ਕੰਮ ਤੇ ਨਹੀਂ ਲਾਉਂਦੇ। ਉਹ ਸਾਨੂੰ ਗਾਲਾਂ ਦਿੰਦੇ ਆ, ਕਹਿੰਦੇ ਕੰਮ ਨਹੀਂ ਚੱਲਦਾ ਸਾਨੂੰ, ਕੇ ਇਹ ਨਹੀਂ ਕਢਾ ਕੇ ਦਿੰਦੀਆਂ ਸਾਨੂੰ। ਮੇਟ ਮੇਟ ਨੂੰ ਗਾਲਾਂ ਮਿਲਦੀਆਂ। ਇਹ ਕੋਈ ਪੁੱਤਾਂ ਨੂੰ ਕੋਈ ਕਰਦਾ, ਕੋਈ ਭੈਣਾਂ ਨੂੰ ਗਾਲਾਂ ਕੱਢਦਾ, ਕੋਈ ਬਹੁਤ ਗਾਲਾਂ ਕੱਢਦੇ ਸਾਨੂੰ।
ਹੂੰ
ਸਾਡਾ ਮੈਂ ਹੁਣ ਵੀਹ ਦਿਨ ਹੋ ਗਏ, ਮਹੀਨਾ ਤਿੰਨ ਮਹੀਨੇ ਤਾਂ ਮੇਰਾ ਕੰਮ ਨਹੀਂ ਚੱਲਿਆ। ਜਦੋਂ ਮੈਂ ਕੰਮ, ਮੇਰੇ ਕੁਛ ਮੈਂਬਰ ਕੋਈ ਕਿਸੇ ਵੱਲ ਚਲੇ ਗਏ, ਕੁਛ ਤੂੰ ਕੰਮ ਨਹੀਂ ਕਢਾਉਂਦੀ, ਫਲਾਣੇ ਦਾ ਕੰਮ ਚੱਲੀ ਜਾਂਦਾ। ਸਾਨੂੰ ਦਸ ਦਸ ਜਣਾਂ ਦਾ ਕੰਮ ਵੀਰੇ, ਇੱਕ ਸਟਾਲ ਮੇਰਾ ਲੱਗਦਾ, ਇੱਕ ਸਟਾਲ ਸਾਡੇ ਹੋਰ ਮੇਟ ਦਾ ਲੱਗਦਾਗਾ, ਉਹਦੇ ਵਿੱਚ ਦਸ ਬੰਦੇ ਹੀ ਹੁੰਦੇ ਆ ਸਾਡੇ ਕੋਲੇ।
ਹੂੰ ਅ, ਕਿੰਨੀ ਆਬਾਦੀ ਹੈ ਤੁਹਾਡੀ? ਵੋਟ ਕਿੰਨੀ ਹੈ ਭੈਣੇ?
ਵੋਟ ਤਾਂ ਵੀਰੇ ਸਾਡੀ ਹੈਗੀ ਆ ਬਾਰਾਂ ਤੇਰਾਂ ਸੌ ਵੋਟ ਹੈਗੀ, ਉਹ ਵੀ ਜ਼ਿਆਦਾ।
ਬਾਰਾਂ ਤੇਰਾਂ ਸੌ ਵੋਟ ਚ ਕਿੰਨੇ ਜਣੇ ਕੰਮ ਕ- ਕਰਵਾਉਂਦੇ ਹੋ ਹੁਣ ਮੇਟਾਂ ਜਿਹੜਾ ਨਰੇਗਾ ਦਾ?
ਵੀਰੇ ਮੇਰੇ ਕੋਲੇ ਪੰਜ ਸੌ ਕਾਰਡ ਆ, ਪੰਜ ਸੌ ਕਾਰਡ।
ਪੰਜ ਸੌ ਕਾਰਡ ਆ, ਠੀਕ ਹੈ।
ਮੈਂ ਲੱਗਦਾ ਵੋਟ ਤਾਂ ਉਦੋਂ ਵੀ ਜ਼ਿਆਦਾ ਹੋਊਗੀ। ਮੈਨੂੰ ਸਾਡੇ ਪਿੰਡ ਦੋ ਨੇ, ਇੱਕ ਖੁਰਦ ਢਵਾਲੀ ਤੇ ਇੱਕ ਢਵਾਲੀ ਕੱਲਾ ਏ।
ਹੂੰ ਪੰਜਾਬ ਸਰਕਾਰ ਨੇ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਉਹ ਮਿਲ ਗਿਆ ਭੈਣਾਂ ਨੂੰ?
ਵੀਰੇ ਉਹ ਵੀ ਨਹੀਂ ਮਿਲਿਆ ਸਾਨੂੰ। ਸਾਨੂੰ ਕਹਿੰਦੇ ਮੈਂ ਨਾ ਫਾਰਮ ਵੀ ਭਰ ਲਏ, ਸਾਡੇ ਨਾ ਰਾਸ਼ਨ ਕਾਰਡ ਕਈਆਂ ਦੇ ਰਾਸ਼ਨ ਕਾਰਡ ਦਾ ਕਰਕੇ ਸਾਡੇ ਨਰੇਗਾ ਵਾਲੇ ਕਾਰਡ ਹੀ ਨਹੀਂ ਬਣਾਉਂਦੇ।
ਹੂੰ
ਸਾਨੂੰ ਕੋਈ ਹਜ਼ਾਰ ਰੁਪਏ ਨਹੀਂ ਮਿਲਦਾ। ਕੋਈ ਜਿਵੇਂ ਸਿਲੰਡਰ ਦੇਤਾ ਜਾਂ ਪੀਐਮਵਾਈ ਤੇ ਕਿਸੇ ਮਕਾਨ, ਉਹ ਵੀ ਸਾਨੂੰ ਗੱਲ। ਮੈਂ ਇੱਕ ਫਾਰਮ ਭਰੇ ਸੀ ਪੀਐਮਵਾਈ ਦੇ, ਉਹਨਾਂ ਦੇ ਵਿੱਚ ਜਿਨ੍ਹਾਂ ਦੇ ਨਹੀਂ ਪੱਕੇ ਘਰ ਆ, ਕਹਿੰਦੇ ਇਹਨਾਂ ਦੇ ਫਾਰਮ ਨਹੀਂ ਭਰਨੇਗੇ, ਉਹ ਵੀ ਨਹੀਂ ਭਰੇਗੇ।
ਹੂੰ ਐਂ ਕਰਦੇ ਆ?
ਬਹੁਤ ਕਰਦੇ ਵੀਰੇ, ਬਹੁਤ ਕੁਛ
ਉਹ ਤਾਂ ਕਹਿੰਦੇ ਵਿਤਕਰਾ ਹੀ ਨਹੀਂ ਕਰਦੇ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਆ, ਸਾਰੇ ਹੀ ਸਾਡੇ ਆ।
ਵੀਰੇ। ਕੋਈ ਨਹੀਂ ਵੀਰੇ, ਕੋਈ ਕਿਸੇ ਦਾ ਨਹੀਂਗਾ, ਕੋਈ ਕਿਸੇ ਦਾ ਨਹੀਂਗਾ ਹੈਗਾ।
ਹੂੰ ਅੱਛਾ, ਜੇ ਹਜ਼ਾਰ ਰੁਪਿਆ ਦੀ ਥਾਂ ਤੇ ਗਿਆਰਾਂ ਸੌ ਦੇਤਾ, ਫਿਰ ਭਗਵੰਤ ਮਾਨ ਦੀ ਸਰਕਾਰ ਆਜੂ, ਭੈਣਾਂ ਵੋਟਾਂ ਪਾ ਦੇਣਗੀਆਂ?
ਹਾਂਜੀ ਵੀਰੇ। ਵੀਰੇ ਮੈਂ ਕਹਿੰਦੀ ਆ ਸਾਨੂੰ ਗਿਆਰਾਂ ਸੌ ਸਾਡਾ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਜ਼ਰੂਰੀ ਆ।
ਦੇਤੀਆਂ ਨੌਕਰੀਆਂ ਪੰਜਾਹ ਹਜ਼ਾਰ ਕਹਿੰਦੇ।
ਵੀਰੇ ਮੇਰੀ ਗੱਲ ਸੁਣ, ਬਹੁਤ ਸਾਡਾ ਕੰਮ ਵੀ ਚੱਲਣਾ। ਸਾਡਾ ਕਈਆਂ ਬੱਚੇ ਨਹੀਂ ਮਿਲੀਆਂ ਨੌਕਰੀਆਂ, ਨਹੀਂ ਮਿਲੀਆਂ।
ਹੂੰ ਹੂੰ ਨਹੀਂ ਭੈਣੇ, ਕਹਿੰਦੇ ਗਰੀਬਾਂ ਨੂੰ ਨੌਕਰੀਆਂ ਮਿਲ ਗਈਆਂ, ਗਰੀਬਾਂ ਨੂੰ ਮਿਲ ਗਈਆਂ ਕਹਿੰਦੇ ਨੌਕਰੀਆਂ।
ਹਾਂ, ਨਹੀਂ ਮਿਲੀ। ਗਰੀਬ ਵੀਰੇ ਨਹੀਂ, ਸਾਰੇ ਕੁਛ ਤਾਂ ਬੈਠੇ ਆ।
ਹੂੰ
ਹੁਣ ਜਿਹੜੇ ਮੁਲਾਜ਼ਮ ਆ ਸਾਡੇ, ਉਹ ਤਾਂ ਸਾਡੇ ਕੱਚੇ ਤੁਰੇ ਫਿਰਦੇ ਆ। ਸਾਡੇ ਜਿਹੜੇ ਸੈਕਟਰੀ ਸਾਹਿਬ, ਉਹ ਤਾਂ ਕੱਚੇ ਆ, ਤੇ ਕਿਹੜੀਆਂ ਨੌਕਰੀਆਂ ਮਿਲੀਆਂ ਭਲਾ ਇਹ ਦੱਸੋ?
ਹੂੰ ਹੂੰ ਕੋਈ ਨੌਕਰੀ ਨਹੀਂ ਮਿਲੀ।
ਕੋਈ ਨੌਕਰੀ ਨਹੀਂ ਮਿਲੇਗੀ। ਨਹੀਂ। ਮੈਂ ਵੀਰੇ ਨਸ਼ਾ ਵੀ ਬੰਦ ਨਹੀਂ ਹੋਇਆ।
ਨਸ਼ਾ ਬੰਦ ਹੋਇਆ? ਨਸ਼ਾ
ਮੈਂ ਆਂਗਣਵਾੜੀ ਵਰਕਰ ਦੀ ਆ, ਮੈਂ ਪਲੱਸ ਟੂ ਕੀਤੀ ਆ ਤੇ ਮੈਂ ਨਾ ਫਾਰਮ ਭਰਿਆ ਤੇ ਕਈ ਤਾਂ ਮੇਰੇ ਫਾਰਮ ਵੀ ਰੱਦ ਕਰਤੇ। ਜਦੋਂ ਅਸੀਂ ਜਾ ਕੇ ਪੁੱਛਦੇ, ਕਹਿੰਦੇ ਤੁਹਾਡਾ ਤਾਂ ਫਾਰਮ ਨਹੀਂ ਪਹੁੰਚਿਆ ਇੱਥੇ।
ਅੱਛਾ, ਫਾਰਮ ਨਹੀਂ ਪਹੁੰਚੇ ਕਹਿੰਦੇ।
ਵੀਰੇ, ਕੋਈ ਮਿਲੇ ਨਹੀਂ ਸਾਨੂੰ ਨੌਕਰੀ। ਮੈਂ ਪਲਾਨ ਅ, ਮੈਂ ਆਸ਼ਾ ਵਰਕਰ ਦੀ ਵੀ ਭਰੀ ਆ, ਮੈਂ ਹੈਲਪਰ ਦੀ ਭਰੀ ਆ, ਖਾਣਾ ਬਣਾਉਣ ਦੀ, ਸਕੂਲ ਦੀ ਵੀ ਫਾਰਮ, ਕੋਈ ਮਿਲੀ ਨਹੀਂ ਸਾਨੂੰ ਨੌਕਰੀ।
ਹੂੰ ਭੈਣੇ, ਨਸ਼ਾ ਬੰਦ ਹੋਇਆ?
ਨਹੀਂ ਹੋਇਆ ਵੀਰ ਜੀ।
ਤੇ ਇਹ ਤਾਂ ਬੋਰਡ ਲੱਗੇ ਪਿਆ ਵੱਡੇ ਵੱਡੇ, ਕਹਿੰਦੇ ਨਸ਼ਾ ਬੰਦ ਹੋ ਗਿਆ ਭੈਣੇ।
ਨਹੀਂ ਵੀਰ ਜੀ, ਕੋਈ ਨਹੀਂ ਅਸੀਂ ਸਹਿਮਤੀ ਹੋਈ, ਨਾ ਕੋਈ ਸਰਪੰਚ ਮੈਂਬਰ ਸੁਣਦਾ।
ਉਹ ਤਾਂ ਜੀਭ ਵਾਲੀ ਗੋਲੀ ਵੀਰੇ ਸਰਕਾਰ ਆਪ ਮਾਰਦੀ ਆ।
ਕਹਿ ਤਾਂ ਦਿੰਦੇ ਆ, ਧਰਦੇ ਆ। ਖੁਦ ਮੇਰਾ ਬੰਦਾ ਵੀ ਧਰਦਾ ਵੀਰ ਜੀ ਜੀਭ ਵਾਲੀ ਗੋਲੀ ਜੇ ਕਹਿੰਦੇ ਆ।
ਜੀਭ ਵਾਲੀ ਗੋਲੀ।
ਹਾਂਜੀ ਹਾਂਜੀ, ਜੇ ਕਹਿੰਦੇ ਆ।
ਕਿੰਨੇ ਬੱਚੇ ਆ ਭੈਣੇ ਤੁਹਾਡੇ?
ਦੋ ਮੁੰਡੇ ਮੁੰਡੇ ਆ ਸਰ।
ਦੋ ਮੁੰਡੇ ਆ। ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਭੈਣੇ?
ਹਾਂਜੀ ਹਾਂਜੀ। ਹੋਈ ਜਾਂਦਾ ਜੀ ਕਿ ਮੈਂ ਆਪਾਂ ਕੰਮ ਮਿਲੀ ਜਾਂਦਾ ਤਾਂ ਹੋਈ ਵੀ ਜਾਂਦਾ ਜੀ, ਨਹੀਂ ਮਿਲਦਾ ਤਾਂ ਉਹ ਜਿਹਾ ਟਾਈਮ ਪਾਸ ਕਰੀ ਜਾਂਦੇ।
ਨਰੇਗਾ ਤੇ ਟਾਈਮ ਪਾਸ ਕਰਦੇ ਹੋ?
ਹਾਂਜੀ ਹਾਂਜੀ ਸਰ।
ਅੱਛਾ ਜੀ।
ਹਾਂਜੀ।
ਅਹ ਭੈਣੇ, ਨਸ਼ਾ ਬੰਦ ਹੋਇਆ?
ਨਾ ਬਾਈ, ਨਹੀਂ
ਨਹੀਂ ਬਾਈ ਜੀ, ਜੇ ਨਸ਼ਾ ਬੰਦ ਹੋਇਆ ਹੁੰਦਾ, ਬੰਦਾ ਕਰਨਾ ਵੀ ਹੁੰਦਾ, ਸਰਕਾਰ ਕਰ ਵੀ ਸਕਦੀ ਹੈ, ਪਰ ਇਹ ਰਲੀ ਮਿਲੀ ਸਰਕਾਰ ਹੈ।
ਹੂੰ ਹੂੰ ਹੂੰ
ਲੋਕਾਂ ਦੇ ਘਰ ਵੀ ਢਾਹ ਤੇ ਸਭ ਕੁਛ ਹੀ ਕਰਤਾ ਇਹਨਾਂ ਨੇ, ਫਿਰ ਬੰਦ ਕਰਤਾ। ਸਗੋਂ ਦੁਕਾਨਦਾਰੀ ਖੋਲਤੀ ਇਹਨੇ।
ਹਾਂ
ਦੁਕਾਨਦਾਰੀ ਖੋਲ੍ਹੀ, ਜਿਹਦਾ ਇੱਕ ਪੁੱਤ ਆ ਉਹ ਸਿਵਿਆਂ ਨੂੰ ਗਿਆ, ਜਿਹਦੇ ਦੋ ਪੁੱਤ ਆ, ਉਹ ਸਿਵਿਆਂ ਨੂੰ ਗਿਆ। ਆਪਾਂ ਰੋਜ਼ ਵੀਡੀਓ ਦੇਖਦੇ ਆ ਨਾ।
ਹੂੰ
ਜਿਹੜਾ ਰਹਿੰਦਾ ਖੁੰਦਾ ਗਰੀਬਾਂ ਦਾ ਕੰਮ ਸੀ ਰੋਜ਼ਗਾਰ, ਉਹ ਵੀ ਬੰਦ ਕਰਤਾ। ਇਹ ਤਾਂ ਵੋਟਾਂ ਪਵਾ ਲੈਂਦੇ ਐ, ਆਪਦੇ ਪੇਟ ਭਰ ਲੈਂਦੇ ਐ, ਕਿ ਇਹਨਾਂ ਨੂੰ ਕਿਹੜਾ ਕਿਸੇ ਗਰੀਬਾਂ ਦਾ ਫਿਕਰ ਹੈ?
ਹੂੰ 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 ਤੇ ਗਰੀਬਾਂ ਦੀ ਸਰਕਾਰ ਆ ਭੈਣੇ, ਗਰੀਬ ਆ ਉਹ ਤਾਂ।
ਕੋਈ ਫਿਕਰ ਨਹੀਂ ਨਾ ਇਹਨਾਂ ਨੂੰ ਕਿਸੇ ਦਾ। ਇਹ ਉਹ ਉਹ ਤਾਂ ਗਰੀਬ ਉਦੋਂ ਵੀ ਜ਼ਿਆਦਾ ਹੋ ਜਾਊਗਾ, ਹੁਣ ਉਦੋਂ ਵੀ ਜ਼ਿਆਦਾ ਗਰੀਬ ਹੋ ਜਾਊਗਾ।
ਕਿਵੇਂ?
ਹਾਂ, ਹੋ ਜਾਊਗਾ ਹੁਣ, ਕਿ ਉਹਦੇ ਖਜ਼ਾਨੇ 'ਚ ਪੈਸੇ ਹੀ ਨਹੀਂ, ਕਿਉਂਕਿ ਗਰੀਬਾਂ ਦੇ ਦੇਣ ਵਾਸਤੇ ਤਾਂ ਪੈਸੇ ਹੈ ਹੀ ਨਹੀਂ ਉਹਦੇ ਕੋਲੇ।
ਹੂੰ ਹੂੰ ਅੱਛਾ।
ਕਿਉਂਕਿ ਜਿਹੜਾ ਰੋਜ਼ਗਾਰ ਸੀ ਸਾਡਾ, ਉਹ ਰੋਜ਼ਗਾਰ ਦਾ ਵੀ ਸਾਰਾ ਪਤਾ ਉਹ ਖਾ ਚੁੱਕਿਆ, ਕਿਉਂਕਿ ਉਹਦੇ ਕੋਲੇ ਪੈਸਾ ਹੈ ਨਹੀਂਗਾ।
ਜੇ ਬੀਬੀਆਂ ਨੂੰ ਹਜ਼ਾਰ ਰੁਪਿਆ ਦੇਤਾ ਫਿਰ ਸਰਕਾਰ ਆ ਸਕਦੀ ਹੈ ਭਗਵੰਤ ਮਾਨ ਦੀ ਭੈਣੇ?
ਭਲਾਂ ਦੀ ਦੋ ਹਜ਼ਾਰ ਕਰਦੇ ਤਾਂ ਵੀ ਨਹੀਂ ਆਉਂਦੀ।
ਪੱਚੀ ਸੌ ਸਾਡਾ ਕੀਤਾ ਸੀ, ਪੱਚੀ ਸੌ ਸਾਡਾ ਬੁਢੇਪੇ ਦਾ ਕੀਤਾ ਸੀ, ਉਹ ਨਹੀਂ ਪਾਇਆ ਉਹਨੇ ਤੇ ਕ- ਕਿੱਥੋਂ ਆਜੂ ਸਰਕਾਰ ਉਹ?
ਹੂੰ ਹਾਂਜੀ। ਜਾਂਦਾ ਜਾਂਦਾ ਦੇ ਦੂਗਾ ਮਾਤਾ।
ਨਹੀਂ ਦਿੰਦਾ, ਨਹੀਂ ਦਿੰਦਾ, ਵੇਖ ਲਈ ਤੂੰ।
ਅ, ਭੈਣੇ।
ਜਦੋਂ ਉਹਦੇ ਖਜ਼ਾਨੇ ਖਤਮ ਹੋ ਗਏ, ਫਿਰ ਕਿੱਥੋਂ ਦੇ ਦੋ? ਭਲਾਂ ਦੀ ਪੰਜ ਹਜ਼ਾਰ ਕਰਦੇ, ਸਰਕਾਰ ਫਿਰ ਵੀ ਨਹੀਂ ਆਉਂਦੀ।
ਸਾਡੀ ਤਾਂ ਆ ਵੀ ਦੋ ਦੋ ਮਹੀਨਿਆਂ ਦੀ ਖੜੀ ਆ, ਆ ਵੀ ਦੋ ਦੋ ਮਹੀਨਿਆਂ ਦੀ ਖੜੀ ਆ, ਹਜੇ ਇਹ ਨਹੀਂ ਪਾਈ ਪੰਦਰਾਂ ਸੌ।
ਹੂੰ ਹਾਂਜੀ। ਹਾਂ, ਪਿਛ ਪਿਛਲਿਆਂ ਵੇਲੇ ਮਿਲ ਜਾਂਦੀ ਸੀ ਟਾਈਮ ਤੇ?
ਹਾਂ, ਟਾਈਮ ਤੇ ਮਿਲ ਜਾਂਦੀ ਸੀ ਟਾਈਮ ਤੇ। ਨਹੀਂ
ਭੈਣੇ, ਮੈਨੂੰ ਇੱਕ ਗੱਲ ਦੱਸ, ਐਮਐਲਏ ਚੰਗੇ ਆ ਆ ਕੇ ਭਗਵੰਤ ਮਾਨ ਚੰਗਾ ਹੈ? ਲੋਕ ਕਹਿੰਦੇ ਆ ਵੀ ਭਗਵੰਤ ਮਾਨ ਚੰਗਾ, ਐਮਐਲਏ ਮਾੜੇ ਆ, ਉਹ ਕਹਿੰਦੇ ਕਰਪਸ਼ਨ ਕਰਦੇ ਆ, ਇਹ ਗੱਲ ਕਹਿੰਦੇ ਆ ਲੋਕ, ਗੱਲਾਂ ਨਿਕਲ ਕੇ ਆ ਰਹੀਆਂ।
ਇਹ ਸਭ ਰਲੇ ਵਾਲੀਆਂ ਸਰਕਾਰਾਂ, ਸਭ ਰਲੇ ਮਿਲੇ।
ਰਲੀਆਂ ਮਿਲੀਆਂ ਸਰਕਾਰਾਂ, ਮੰਤਰੀ ਮ- ਮਾੜੇ ਹੁੰਦੇ ਆ।
ਇਹਨਾਂ ਨੂੰ ਪਤਾ ਹੋਊਗਾ ਵੀ ਇਹ ਰਲੇ ਮਿਲੇ ਇਹ ਚੰਗੇ ਕੰਮ।
ਹੂੰ
ਅਸੀਂ ਤਾਂ ਕ- ਕਮਾਈ ਕਰਕੇ ਹੀ ਖਾਣੀ ਹੈ।
ਹੂੰ
ਰੋਜ਼ਗਾਰ ਚੱਲਦਾ, ਕੋਈ ਕਿਤੇ ਵੀ ਲਾ ਲਓ, ਚਾਹੇ ਉਹ ਦਿਹਾੜੀ ਲਾ ਲਓ, ਚਾਹੇ ਰੋਜ਼ਗਾਰ ਲਾ ਲਓ, ਕਿਸੇ ਤਰ੍ਹਾਂ ਦੀ ਲਾ ਲਓ, ਕੰਮ ਕਰਕੇ ਖਾਣਾ ਹੈ। ਨਾ ਤਾਂ ਸਾਨੂੰ ਕੋਈ ਮੰਤਰੀ ਦੇ ਕੇ ਜਾਊਗਾ ਘਰੇ ਬੈਠਾ ਨੂੰ, ਨਾ ਕੋਈ ਸਾਨੂੰ ਨੇਤਾ ਦੇ ਕੇ ਜਾਊਗਾ।
ਹੂੰ
ਅਸੀਂ ਕੰਮ ਕਰਾਂਗੇ ਤਾਂ ਆਪਦੀ ਕਮਾਈ ਕਰਕੇ ਹੀ ਖਾਵਾਂਗੇ।
ਕਿਉਂਕਿ ਵੋਟਾਂ ਲੈਣ ਆ ਜਾਂਦੇ, ਉਦੋਂ ਆਖਦੇ ਹੱਥ ਜੋੜ ਲਓ। ਪੰਜ ਸਾਲਾਂ ਬਾਅਦ ਚ ਯਾਦ ਆ ਜਾਂਦੀ ਹੈ, ਹਰ ਇੱਕ ਮੂਹਰੇ ਹੱਥ ਜੋੜ ਲੈਂਦੇ ਆ। ਪੰਜ ਸਾਲਾਂ ਤੋਂ ਪਹਿਲਾਂ ਨਹੀਂ ਦੁਨੀਆ ਦੀ ਨਹੀਂ ਹੁੰਦੀ। ਜਿਹਦੇ ਆਖ ਦਿੰਦੇ ਇਹ ਅੰਨਾ, ਇਹ ਲੰਗੜਾ, ਇਹਨੂੰ ਸੁਣਦਾ ਨਹੀਂ, ਇਹਦੇ ਵਾਸਤੇ ਰੋਜ਼ਗਾਰ ਹੈ ਨਹੀਂ, ਉਹਦੇ ਵਾਸਤੇ ਵੋਟ ਕਿਵੇਂ ਹੁੰਦੀ ਹੈ? ਵੋਟ ਲੈਣ ਵਾਰੇ ਕਿਵੇਂ ਹੱਥ ਜੋੜ ਲੈਂਦੇ, ਮਾਤਾ ਜੀ ਤੁਸੀਂ ਵੀ ਵੋਟ ਪਾ ਕੇ, ਉਹ ਭਲਾ ਸੱਤਰ ਸਾਲ ਦੀ ਹੋਵੇ, ਅੱਸੀ ਸਾਲ ਦੀ, ਫਿਰ ਵੀ ਵੋਟ ਪਵਾਉਂਦੇ।